ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਹਾਂ ਜੀ। ਅੱਜ ਅਸੀਂ ਕੱਟਣ ਲੱਗੇ ਹਾਂ ਸ਼ਰਟ ਸਿੰਪਲ ਕਾਟਨ ਦੀ, ਤੇ ਅਸੀਂ ਕਿਹਾ ਚੱਲ ਤੁਹਾਨੂੰ ਵੀ ਦਿਖਾ ਦਈਏ ਇਹਦੀ ਕਟਿੰਗ। ਕਰ ਲਿਆ 25 25?
ਹਾਂਜੀ।
ਫਿਰ ਨਿਸ਼ਾਨੀ ਲਾ ਕੇ ਨਾ ਕੱਟ ਲਓ।
ਲੰਬਾਈ ਜੀ ਕਿੰਨੀ ਸ਼ਰਟ ਦੀ ਰੱਖਣੀ ਆਪਾਂ?
41 ਇੰਚ।
41 ਤਿਆਰ ਸੀ, ਆਪਾਂ ਕਿੰਨੀ ਵੱਧ ਰੱਖਣੀ ਆ ਜੀ?
ਹਾਂਜੀ, 45।
45 ਵੱਧ।
ਹਾਂ, 45 ਪੂਰੀ ਹੋਈ ਹੈ।
ਠੀਕ ਹੈ, 45 ਆਪਾਂ ਲੰਬਾਈ ਰੱਖ ਲਈ।
ਘੇਰਾ 22 ਤਿਆਰ ਹੈ ਹਿੱਪ, ਤੇ ਆਪਾਂ 25.5 ਕਟਿੰਗ ਕਰ ਲਾਂਗੇ।
ਹਾਂਜੀ, 22 ਘੇਰਾ, 25.5 ਕਟਿੰਗ। ਤਿੰਨ ਜਗ੍ਹਾ ਤੇ ਨਿਸ਼ਾਨ ਲਾ ਲਿਆ ਸਿੰਪਲ ਦੇ, ਤਿੰਨ ਜਗ੍ਹਾ ਤੇ 25.5 ਦੇ ਨਿਸ਼ਾਨ। ਇਹ ਘੇਰਾ ਤੇ ਹਿੱਪ ਦੀ ਚੌੜਾਈ।
ਨਾ ਡਰਾਉਣਾ ਨਹੀਂ ਇਹਨੂੰ। ਕਰਦੇ ਪਏ ਨੇ, ਆਪਾਂ ਸੂਟ ਦੀ ਕਟਿੰਗ ਦਿਖਾਵਾਂਗੇ ਹੁਣ ਸਾਰਿਆਂ ਨੂੰ। ਕਿਰਤ ਵੀ ਦਿਖਾ ਦਈਏ, ਸਾਡਾ ਕਿਰਤ ਵੀ ਇੰਦਾ ਭੱਜਿਆ ਫਿਰਦਾ ਹੈ। ਇੱਧਰ ਬਕਸ ਬਣਾਓ।
7 ਪੂਰਾ। ਹਾਂ,
ਪੂਰਾ।
ਠੀਕ ਹੈ। ਹੁਣ
10.5 ਲਾਓ ਨਾਲ ਹੀ।
ਇਹ ਛਾਤੀ ਦਾ ਨਿਸ਼ਾਨ, ਠੀਕ ਹੈ, 10.5।
ਨੀਚੇ ਨੂੰ 7 ਕਰੋ।
7 ਕਮਰ ਤੱਕ, 7,
ਹੁਣ ਆਪਣੀ ਫਿਟਿੰਗ ਦੀ ਨਿਸ਼ਾਨੀ ਲਾਓ 18।
18, 9,
ਨਹੀਂ, 9 ਤਾਂ ਆਪਾਂ 1 ਇੰਚ ਐਕਸਟਰਾ ਲੈਣਾ, 9.5 ਕਰ ਦਿਓ।
9.5। ਠੀਕ ਹੈ ਜੀ, 9.5।
ਸਾਈਡ ਸਿਲਾਈ ਦੀ ਨਿਸ਼ਾਨੀ ਲਓ, ਤੁਹਾਡੇ 14.5 ਹੈ ਨਾ, ਤੇ 15.5 ਤੇ ਲਾਓ।
ਹਾਂਜੀ, ਇਹ 15.5। ਠੀਕ ਹੈ ਜੀ, 15.5 ਤੇ
ਹੁਣ ਹਿੱਪ ਦੀ ਨਿਸ਼ਾਨੀ ਲਾਓ 22।
22, 11 ਰੱਖਣਾ ਜੀ ਪੂਰਾ।
ਹਾਂਜੀ,
ਠੀਕ ਹੈ ਜੀ, ਪੂਰਾ 11 ਜੀ, ਉੱਤੋਂ 15 ਲੈ ਕੇ ਨੀਚੇ 11 ਤੇ। ਹਿੱਪ ਆ ਸਾਡੀ 22, 11 ਤੇ। ਲਓ ਜੀ, ਇਹ ਫਿਟਿੰਗ ਦੇ ਨਿਸ਼ਾਨ ਆਪਣੇ।
22 ਕਿੱਥੇ ਲਾਇਆ ਜੀ ਆਪਾਂ?
ਆਹ ਦੇਖੋ 22।
ਤੇ ਇਹਨੂੰ ਇਸ ਤਰ੍ਹਾਂ ਨਾ ਇੱਧਰ ਨੂੰ ਲਾਈਨ ਮਾਰ ਦਿਓ,
ਠੀਕ ਹੈ,
ਠੀਕ ਹੈ ਨਾ? ਇੱਧਰ ਕਮਰ ਦੀ ਵੀ ਲਗਾ ਦਿਓ।
ਓਕੇ ਜੀ, ਓਕੇ ਜੀ।
ਠੀਕ ਹੈ, ਹੁਣ ਇੰਚ ਟੇਪ ਰੱਖੋ।
ਫੜਿਓ ਇੰਚੀ ਟੇਪ ਇੱਦਾਂ।
ਹਾਂਜੀ,
ਠੀਕ ਹੈ ਜੀ, ਠੀਕ। ਛਾਤੀ ਦਾ ਨਿਸ਼ਾਨ ਕਮਰ ਨਾਲ ਮਿਲਾ ਦੇਣੇ ਆ ਤੇ ਕਮਰ ਦੇ ਹਿੱਪ ਨਾਲ। ਇਹ ਆਪਣੇ ਫਿਟਿੰਗ ਦੇ ਨਿਸ਼ਾਨ। ਠੀਕ ਹੈ ਜੀ।
ਹੋ ਗਿਆ?
ਹਾਂਜੀ।
ਚਲੋ ਜੀ, ਆਪ ਪਲੇਟ ਲਾਓ 12 ਤੇ। ਇੱਥੇ ਲਓ, ਇੰਚ ਟੇਪ ਇੱਥੇ ਰੱਖੋ।
12 ਉੱਪਰ 12 ਇੱਧਰਲੇ ਪਾਸੇ ਕਿ ਇੱਧਰਲੇ ਪਾਸੇ?
ਹਾਂ, ਇਤਨੀ ਦੂਸਰੇ ਸਾਈਡ ਤੇ ਕੰਨੀ ਤੇ। ਹਾਂ, 12।
ਅੱਛਾ, 12, ਠੀਕ ਹੈ ਜੀ।
ਫਿਰ ਅੱਗੇ 7 ਤੇ ਲਾ ਦਿਓ।
7।
ਇਹ 7 ਹੀ ਬਣਨਾ ਇੱਥੇ, 12 ਤੇ 17 ਨਹੀਂ।
12, 1, 2।
ਅੱਗੇ ਇੱਥੇ ਇੰਚ ਟੇਪ ਫੜੋ।
ਠੀਕ ਹੈ ਜੀ।
ਸੌਖਾ ਜਿਹਾ ਤਰੀਕਾ ਇਦਾਂ ਹੀ ਹੈ।
ਠੀਕ ਹੈ ਜੀ। ਇਹ ਪਲੇਟਾਂ ਦੇ ਨਿਸ਼ਾਨੀ।
ਹਾਂਜੀ।
7।
ਇਹ ਇੱਦਾਂ ਹਮੇਸ਼ਾ ਇਸ ਇਸ ਰੁੱਖ ਨੂੰ ਲਾਇਆ ਕਰੋ ਇੱਦਾਂ।
ਠੀਕ ਹੈ, ਠੀਕ।
ਹੁਣ ਇੱਥੇ 3.5 ਤੇ ਲਾ ਦਿਓ। ਸਾਡੇ ਕ੍ਰੋਸ ਬਣਾ ਦਿਆ ਕਰੋ ਨਾ ਇੱਦਾਂ, ਪਲੱਸ ਬਣਾ ਦਿਆ ਕਰੋ।
ਠੀਕ ਹੈ ਜੀ।
ਇੱਥੋਂ ਸ਼ੁਰੂ ਹੋਵੋ 3.5 ਤੇ।
3.5।
ਹਾਂਜੀ।
ਠੀਕ ਹੈ ਜੀ।
ਚਲੋ ਜੀ।
ਓਕੇ।
ਇਹ 2.5 ਇੰਚ ਇੱਧਰ ਨੂੰ ਰੱਖ ਲਓ। ਇੱਥੇ ਵੀ ਕ੍ਰੋਸ ਦਾ ਨਿਸ਼ਾਨ ਲਗਾ ਦਿਓ 2.5 ਤੇ।
ਠੀਕ ਹੈ ਜੀ।
2.5 ਇੱਥੇ ਰੱਖ ਦਿਓ। ਇੱਦਾਂ ਲੰਬੀ ਲਾਈਨ ਮਾਰਨ ਦੀ ਲੋੜ ਨਹੀਂ, ਸਿਰਫ ਕੱਲੀ ਇੱਥੇ ਨਿਸ਼ਾਨੀ ਲਗਾਈ ਦੀ ਹੈ।
ਠੀਕ ਹੈ ਜੀ।
ਹੁਣ ਇਹਦਾ ਨਾ ਇੱਥੇ ਮਿਲਾ ਦਿਓ।
ਹਾਂਜੀ। ਲਾਈਨ ਮਾਰ ਕੇ।
ਹਾਂ, ਲਾਈਨ ਮਾਰ ਕੇ ਇੱਥੇ ਮਿਲਾ ਦਿਓ।
ਠੀਕ ਹੈ ਜੀ।
ਇਹਦੀ ਵੈਸੇ ਜ਼ਰੂਰਤ ਨਹੀਂ ਹੁੰਦੀ।
ਠੀਕ ਹੈ ਜੀ।
ਹੁਣ ਆਪਣੀਆਂ ਲੱਗ ਗਈਆਂ ਨੇ ਨਿਸ਼ਾਨੀਆਂ ਸਿਮਰ ਦੇ ਸੂਟ ਦੀਆਂ, ਨਾਲੇ ਇਹਨਾਂ ਨੇ ਸਿੱਖ ਲਿਆ, ਨਾਲੇ ਆਪਣੇ ਸੂਟ ਤੇ ਨਿਸ਼ਾਨੀ ਲਗਾ ਲਈਆਂ ਨੇ।
ਪਲੇਟਾਂ ਦੀ।
ਹੁਣ ਇਹਨਾਂ ਦੀ ਕਰ ਦਿਓ ਕਟਿੰਗ।
ਠੀਕ ਹੈ ਜੀ।
ਹੁਣ ਇੱਥੇ ਨਾ ਆ ਮਾਰ ਜਿਹਾ ਰੱਖੋ, ਇੱਥੇ ਲਾਓ ਨਿਸ਼ਾਨੀ।
ਇਹ ਕਟਿੰਗ ਦੀ ਨਿਸ਼ਾਨੀ ਹੈ।
ਤੇ ਇੱਥੇ ਲਾਓ।
ਓਕੇ ਜੀ।
ਹਾਂ, ਹੁਣ ਇਹਦੇ ਨਾਲ ਇਹਦੇ ਮਿਲਾ ਦਿਓ ਤੇ ਇੱਥੇ ਕੁ ਮਿਲਾ ਦਿਓ ਇੱਕ, ਆਹ ਵਾਲੀ ਇੱਥੇ ਮਿਲਾ ਦਿਓ।
ਠੀਕ ਹੈ, ਇਹ ਨਿਸ਼ਾਨੀ ਆਪਣੀ ਕਟਿੰਗ ਦੀ ਹੈ। ਆਹ ਕਟਿੰਗ ਦੀਆਂ, ਇਹ ਫਿਟਿੰਗ ਦੀ।
ਕਟਿੰਗ ਦੀ ਇਹਨੂੰ ਹਾਂ।
ਠੀਕ ਹੈ ਜੀ, ਹੁਣ ਬਿਲਕੁਲ ਕੋਈ ਔਖਾ ਨਹੀਂ।
ਚਲੋ ਜੀ, ਹੁਣ ਸਿਮਰ ਇੱਥੋਂ ਸ਼ੁਰੂ ਹੋਣਾ ਹੈ।
ਓਕੇ ਜੀ।
ਹਾਂ, ਇੱਥੋਂ ਸ਼ੁਰੂ ਕਰੋ, ਆ ਬਾਰ ਬਾਰ ਵਾਲੀ ਕੱਟ ਦਿਓ।
ਇੱਥੋਂ ਕਰਨਾ ਸ਼ੁਰੂ, ਇੱਥੋਂ ਨਹੀਂ?
ਹਾਂ, ਇੱਥੋਂ ਕਰੋ ਨਾ, ਇੱਥੋਂ। ਹਾਂਜੀ।
ਠੀਕ ਹੈ, ਓਕੇ।
ਥੋੜ੍ਹਾ ਜਿਹਾ ਡਾਊਨ ਕਰ ਲਓ ਨਾ।
ਠੀਕ ਹੈ। ਹੁਣ
ਬਾਹਰ ਵਾਲੀ ਲਾਈਨ ਤੇ ਆਣਾ, ਆਹ ਵਾਲੀ ਤੇ।
ਓਕੇ ਜੀ। ਇਹ ਹੋ ਰਹੀ ਮੋਢੇ ਦੀ ਕਟਾਈ।
ਭੂਆ ਚੱਲੀ ਆ, ਉਹ ਮੀਤੂ ਚੱਲੀ ਆ।
ਹਜੇ ਆਪਣੇ ਬੰਦੇ ਨੂੰ ਕੈਂਚੀ ਨਹੀਂ ਚਲਾਣੀ ਆਉਂਦੀ ਚੰਗੀ ਤਰ੍ਹਾਂ।
ਪਰ ਫਿਰ ਵੀ ਅਸੀਂ ਆਪਾਂ ਸੂਟ ਆਪਣਾ ਆਪ ਕੱਟ ਰਹੇ ਹਾਂ। ਕੋਈ ਨਹੀਂ ਜੀ, ਆ ਜਾਏਗੀ। ਠੀਕ ਹੈ,
ਵੈਰੀ ਗੁੱਡ। ਇੱਥੇ ਕੱਟ ਲਗਾ ਲਓ ਇੱਕ।
ਓਕੇ ਜੀ। ਇਹ ਕੱਟ ਆਪਣੇ ਗਲੇ ਦਾ।
ਇੱਕ ਪਰਦਾ ਚੱਕ ਕੇ ਆ ਜਿਹੜਾ ਪਿਛਲੀ ਬੈਕ ਵਾਲਾ, ਇਹਨੂੰ ਕੱਢ ਦਿਓ ਬਾਹਰ।
ਹਾਂਜੀ, ਠੀਕ ਹੈ।
ਇਹਨੂੰ ਬਾਹਰ ਕੱਢ ਦਿਓ। ਹੁਣ ਇਹਨੂੰ ਇਸ ਤਰ੍ਹਾਂ ਫੋਲਡ ਕਰੋ।
ਇਹ ਮੋਢੇ ਦੀ ਕਾਟ ਹੈ ਜੀ।
ਇਹ ਇੱਥੋਂ ਸ਼ੁਰੂ ਹੋਣਾ ਜੀ।
ਓਕੇ, ਦੋ ਇਕੱਠੇ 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 ਇਕੱਠੇ।
ਹਾਂਜੀ, ਦੋਨੋਂ ਇਕੱਠੇ, ਦੋਨੋਂ। ਇਹ ਫਰੰਟ ਹੈ ਨਾ ਦੋਨੋਂ।
ਠੀਕ ਹੈ ਜੀ, ਠੀਕ ਹੈ। ਜਿਹੜੀ ਅੱਧੇ ਇੰਚ ਦੀ ਆਪਾਂ ਡੂੰਘੀ ਕਾਟ ਪਾਈ ਸੀ ਮੋਢੇ 'ਚ, ਇਹ ਉਹਦੀ ਕਾਟ ਆ।
ਛੱਡ ਆਵਾਂਗੇ।
ਲਓ ਜੀ,
ਕਿਰਤ ਘਰ ਜਾਣਾ ਹੁਣ? ਕਿਰਤ ਨੇ ਘਰ ਜਾਣਾ ਹੈ। ਕਿਰਤ ਵੇਲਾ ਜਾ ਰਿਹਾ ਉਧਰ।
ਇਹ ਹੋ ਗਿਆ ਜੀ ਆਪਣਾ ਅਗਲਾ ਪੱਲਾ।
ਆ ਇੱਥੇ ਉਹ ਲਓ ਸੂਈ, ਜਾਂ ਇਹਦੇ ਨਾਲ ਹੀ ਕੱਢ ਲਓ।
ਇੰਚੀ ਟੇਪ ਨਾਲ।
ਇੰਚ ਟੇਪ ਨਾਲ ਨਿਸ਼ਾਨੀ ਲਗਾ ਲਓ। ਜ਼ਿਆਦਾ ਵੀ ਨਹੀਂ ਮੋਰੀ ਕੱਢਣੀ।
ਠੀਕ ਹੈ ਜੀ, ਠੀਕ ਹੈ। ਇਹ ਥੋੜਾ ਜਿਹਾ ਆਈਡੀਆ ਹੀ ਕਰਨਾ, ਆਪਾਂ ਦੂਜੇ ਪਾਸੇ ਨਿਸ਼ਾਨ ਲਾਣੇ ਆ ਜਿਹੜੇ। ਹੋਰ ਬਸ
ਚਲੋ ਇੱਥੇ ਹੀ ਲਗਾਓ। ਹਿੱਪ ਤੇ ਵੀ।
ਹਿੱਪ ਦੇ ਵੀ। ਠੀਕ ਹੈ,
ਹੁਣ ਇਹਦਾ ਪਾਸਾ ਬਦਲਾ ਲਓ। ਦੂਸਰੇ ਨਹੀਂ, ਐਸੇ ਨਹੀਂ, ਦੋਨੋਂ ਹੀ, ਦੋਨੋਂ ਇਕੱਠੇ ਕਰ ਦੇ ਨਾ।
ਠੀਕ ਹੈ ਜੀ, ਠੀਕ।
ਇਹ ਇਸ ਤਰ੍ਹਾਂ। ਹੁਣ ਸਿਮਰ ਨੂੰ ਪਤਾ ਨਹੀਂ ਲੱਗਣਾ।
ਹਾਂਜੀ, ਦਿਖ ਰਿਹਾ ਜੀ, ਦਿਖ ਰਿਹਾ। ਠੀਕ ਹੈ, ਠੀਕ ਹੈ ਜੀ। ਦੋਨਾਂ ਪਾਸਿਓਂ
ਦੋਨਾਂ ਪੱਲਿਆਂ ਨੂੰ ਛੋਟੇ ਛੋਟੇ ਕੱਟ ਲਾ ਦਿਓ ਫਿਰ ਦੋਨੋਂ ਹੀ ਨਾ ਇੱਥੋਂ ਫੜ ਕੇ ਪਲੇਟਾਂ ਪੈ ਜਾਣਗੀਆਂ।
ਪਲੇਟਾਂ ਬਰਾਬਰ ਪੈਣ ਦੋਨਾਂ ਪਾਸੇ।
ਹਾਂਜੀ, ਬਰਾਬਰ, ਦੋਨੋਂ ਪਾਸੋਂ ਦੀਆਂ ਬਰਾਬਰ
ਠੀਕ ਹੈ ਜੀ। ਫਰੰਟ
ਪੁੱਠਾ ਫੋਲਡ ਕਰੋ।
ਲਓ, ਹੁਣ ਆਪਾਂ ਲਾਣੀ ਹੈ ਪਿਛਲੇ ਪੱਲੇ ਦੀਆਂ ਪਲੇਟਾਂ ਦੀਆਂ ਨਿਸ਼ਾਨੀਆਂ। ਇਹ 'ਚ ਦੋ ਹੀ ਪਲੇਟਾਂ ਪੈਣੀਆਂ।
ਹਾਂ, ਪਲੇਟਾਂ ਦੀਆਂ ਨਿਸ਼ਾਨੀਆਂ ਵੀ ਲਗਾਉਣੀਆਂ ਤੇ ਬੈਕ ਨੈਕ ਦੀ ਕਟਿੰਗ ਵੀ ਕਰਨੀ ਹੈ।
ਠੀਕ ਹੈ।
ਸਹੀ ਚ ਐ ਫੋਲਡ ਕਰ ਲਓ।
ਕਿਰਤ ਕਿਰਤ ਵੇਖ ਲਾ ਕਿੰਨਾ ਖੁਸ਼ ਹੋਇਆ।
ਕਾਕੇ ਨੂੰ ਹੁਣ ਥੱਪੜਾ ਥਪੜਾਈ ਸਟਾਰਟ ਕਰ ਦੋ। ਬਸ ਇਹ ਜੋੜ ਖੱਪੀਆਂ ਕਰਦਾ ਹੁਣ। ਵੱਡਾ ਹੋ ਕੇ ਸ਼ਰਾਰਤੀ ਬਣ ਜਾਏਗਾ।
ਆਏ ਆਏ।
ਵੱਡਾ ਹੋ ਕੇ ਤੇ ਫਿਰ ਸ਼ਰਾਰਤੀ ਬਣ ਜਾਏਗਾ।
ਠੀਕ ਹੈ ਜੀ।
ਜੋੜ ਖੱਪੀਆਂ ਕਰਦਾ ਇਹ ਜੋੜ।
ਪਹਿਲਾਂ ਦੀਦੀ ਕਾਹਦੀ ਨਿਸ਼ਾਨੀ ਲਾਣੀ ਆ, ਪਲੇਟਾਂ ਕਿ ਗਲੇ ਦੀ? ਪਲੇਟਾਂ ਜਾਂ ਗਲਾ ਕੱਟਣਾ ਪਹਿਲਾਂ?
ਆ ਜਾ ਕਹਿੰਦਾ, ਆ ਜਾ ਕਹਿੰਦਾ।
ਪਹਿਲਾਂ ਗਲੇ ਦੀ ਵੀ ਲਾ ਲਓ, ਪਲੇਟਾਂ ਦੀ ਵੀ ਲਾ ਲਓ। ਗਲੇ ਦੀ ਪਲੇਟਾਂ ਦੀ ਲਾਓ 12 ਤੇ।
12 ਤੇ, ਠੀਕ ਹੈ ਜੀ, 12 ਤੇ ਨਿਸ਼ਾਨੀ। ਨੀਚੇ 7 ਜੀ, ਨੀਚੇ 7, 12 ਲੈ ਕੇ ਨੀਚਿਓਂ ਦੀ 7, 7। ਹਲੋ।
ਉਦੋਂ 3, 3.5। ਆਹ ਵਾਲੀ ਚੌੜਾਈ 3.5 ਲਾ ਲਓ।
3.5, ਠੀਕ ਹੈ, 3.5।
ਹਾਂਜੀ,
ਇੱਧਰੋਂ ਵੀ 3.5।
ਚਲੋ ਜੀ।
ਇਹ ਆਪਣੀਆਂ ਪਿੱਛੇ ਵਾਲੀਆਂ ਪਲੇਟਾਂ।
ਹੁਣ ਗਲੇ ਦੀ ਨਾ ਬੈਕ ਗਲੇ ਦਾ ਹੁਣ ਲਾ ਲਓ 7, 6.5 ਰੱਖ ਲਓ ਨੀਚੇ ਨੂੰ ਡੂੰਘਾਈ।
6.5 ਪਿਛਲਾ ਗਲਾ ਜੀ, ਇਹ ਨਿਸ਼ਾਨ ਆਪਣਾ ਪਿਛਲੇ ਗਲੇ ਦਾ।
ਹਾਂਜੀ, 6.5, ਉਹ 7। ਬਰੋੜ ਇਹਦਾ ਰੱਖ ਲਓ 2.5।
ਠੀਕ ਹੈ ਜੀ,
ਨੀਚੇ ਵੀ 2.5 ਰੱਖ ਲਓ, ਇੱਥੋਂ ਵੀ।
ਠੀਕ ਹੈ ਜੀ। ਇਹ
ਬਾਕਸ ਬਣਾ ਲਓ।
ਖਾ ਲੈਂਦਾ ਹੈ ਰੋਜ਼ ਮੇਰੇ ਤੋਂ ਦੋ ਚਾਰ।
ਚੱਲੇ ਹੁਣ।
ਨਹੀਂ, ਤੁਸੀਂ ਜਾਓ, ਨਹੀਂ ਥੱਲੇ ਗਏ, ਥੱਲੇ ਜੋਗੇ ਰਹਿ ਜਾਂਗੇ।
ਸਿਰਫ ਅੱਧੇ ਇੰਚ ਦੀ ਗੁਲਾਈ ਆ,
ਕਾਟ
ਥੱਲੇ ਗਏ ਤਾਂ ਫਿਰ
ਅੱਧੇ ਕੁ ਇੰਚ ਦੀ।
ਅੱਧਾ ਇੰਚ,
ਮੇਰੀ ਰਹਿ ਜਾਏਗੀ ਸੋਨਾ।
ਹਾਂਜੀ,
ਠੀਕ ਹੈ।
ਇਹਦੀ ਗੁਲਾਈ ਪਾ ਲਓ।
ਮਨ ਕੇ ਵਧੀਆ ਵਧੀਆ ਟੈਨਸ਼ਨ, ਵਧੀਆ ਵਧੀਆ ਖਾਣੇ।
ਕਿਰਤ ਸਿੰਘ, ਇੱਧਰ ਦੇਖਿਓ, ਇੱਧਰ ਦੇਖਿਓ ਤੂੰ ਜੀ।
ਬੜੀ ਜ਼ੋਰ ਦੀ ਬਣ ਗਿਆ।
ਇਹ ਕਿਰਤ ਸਾਡਾ ਰਿੜਨ ਲੱਗ ਗਿਆ ਏ। ਇਹ ਕਿਰਤ ਰਿੜਨ ਲੱਗ ਗਿਆ ਹੁਣ।
ਪਲਟਾ ਲਈਏ ਜੀ ਹੁਣ ਆਪਾਂ, ਨਿਸ਼ਾਨ ਲੱਗ ਗਏ ਇੱਥੇ ਜਿਹੜੇ ਆਪਾਂ ਦੂਸਰੇ ਪਾਸੇ।
ਹਾਂਜੀ, ਨਹੀਂ, ਦੋਨੋਂ ਚੱਕੋ, ਇੱਧਰ ਇੰਜ ਚੱਕ ਲਓ, ਹੁਣ ਲਾ ਲਓ। ਆਵੇ
ਠੀਕ ਹੈ ਜੀ,
ਇੱਕ ਆਏ ਨਾ।
ਹਾਂਜੀ ਹਾਂਜੀ। ਇਹ ਆਈਡੀਆ ਆਪਾਂ ਉਧਰੋਂ ਲੈ ਲਿਆ, ਥੋੜ੍ਹਾ ਜਿਹਾ ਇੰਚੀ ਟੇਪ ਨਾਲ ਹੀ ਕੱਸ ਕੇ।
ਚਲੋ ਜੀ, ਹੁਣ ਆਪਣੀ ਹੋ ਗਈ ਸ਼ਰਟ ਦੀ ਪ੍ਰੋਪਰ ਕਟਿੰਗ।
ਇਹ ਆਪਣਾ ਪਿਛਲਾ ਪੱਲਾ, ਉਹਦੀ ਆਪਾਂ ਲਾਈ ਪਲੇਟਾਂ ਦੀ ਨਿਸ਼ਾਨੀ ਪਿਛਲੇ ਪੱਲੇ।
ਉੱਪਰ।
ਪਹਿਲਾਂ ਬਾਹਾਂ ਬਾਅਦ ਚ ਕੱਢਣੀਆਂ ਨੇ ਨਾ।
ਚਲੋ ਜੀ, ਹੁਣ ਕਿਰਤ ਸਿੰਘ ਲੰਮੇ ਪੈ ਗਏ ਨੇ। ਇਹ ਕਿਰਤ ਸਿੰਘ ਬੋਤਲਾਂ 'ਚ ਪਾਣੀ ਪੀ ਰਹੇ ਨੇ। ਕਿਰਤ, ਇਹ ਸਾਡਾ ਕਿਰਤ ਕਿਹਨੂੰ ਕਿਹਨੂੰ ਪਸੰਦ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੈਂ ਕਿਹਨੂੰ ਕਿਹਨੂੰ ਪਸੰਦ ਆ, ਮੈਨੂੰ ਦੱਸਿਓ। ਕਿਰਤ ਪੁੱਤ, ਚਲੋ ਚਲੋ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਚੱਕੀਏ ਜੀ, ਚੱਕੀ, ਆ ਜਾਓ, ਆ ਜਾਓ ਮੇਰੇ ਕੋਲ। ਉਹ ਬੱਲੇ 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 ਬੱਲੇ। ਚਲੋ ਹੁਣ ਆਂਟੀ ਨਾਲ ਆਪਾਂ ਜੱਚੀਏ ਜਲਦੀ ਜਲਦੀ, ਕਿ ਆਂਟੀ ਜਲਦੀ ਜਲਦੀ ਵਿਛਾ ਲਓ, ਫਿਰ ਅਸੀਂ ਨਹਾਉਣਾ ਏ, ਫਿਰ ਅਸੀਂ ਮਾਲਿਸ਼ ਕਰੀਏ ਆਪਣੀ, ਅਸੀਂ ਫਿਰ ਨਹਾਉਣਾ ਏ, ਫਿਰ ਅਸੀਂ ਨੋਈ ਨੋਈ ਕਰਨੀ ਏ। ਜਲਦੀ ਜਲਦੀ ਕਰੋ ਜੀ। ਨੱਚੋ ਨਹੀਂ ਤੁਸੀਂ। ਕਿਰਤ ਸਿੰਘ, ਵੇਖੋ ਵੇਖੋ ਇੱਧਰ। ਇਹ ਪਹਿਲਾਂ ਤੁਸੀਂ ਖਾ ਲੋਗੇ ਬੋਤਲ? ਖਿਡੌਣੇ ਤੁਹਾਡੇ ਕਿੱਥੇ ਖਿਲਰੇ ਪਏ ਨੇ? ਪਹਿਲਾਂ ਖਿਡੌਣੇ ਲੈ ਕੇ ਆਈਏ। ਅਸੀਂ ਖਿਡੌਣੇ ਇਕੱਠੇ ਕਰਕੇ ਕਿਰਤ ਦੇ ਕਿਰਤ ਨੂੰ ਫੜਾ ਦਈਏ, ਫਿਰ ਕਿਰਤ ਖੇਡੇਗਾ। ਆ ਲਓ ਜੀ, ਆ ਲਓ ਕਿਰਤ, ਆ ਟੋਕਰੀ 'ਚ ਪਾ ਤੇ ਨੇ ਤੇਰੇ ਖਿਡੌਣੇ, ਹੁਣ ਖੇਡ ਲਓ। ਖਿਲਾਰਿਓ ਨਹੀਂ, ਖਿਲਾਰਨੇ ਨਹੀਂ ਗੇ।
ਦੇਖੋ ਦੀਦੀ, ਹੁਣ ਆਪਣੀ ਸਲਵਾਰ ਦੀ ਲੰਬਾਈ ਹੈ 35।
ਪੱਲੇ ਆਪਾਂ ਕੱਟਣੇ ਨੇ 32 ਇੰਚ।
ਪੱਲੇ 32 ਇੰਚ।
ਹਾਂ, 32 ਦੇ ਨਿਸ਼ਾਨੀ ਲਾ ਲਓ ਤੋ।
ਠੀਕ ਹੈ ਜੀ।
ਤਾਂ ਬਾਜੂ ਕਿੰਨੀ ਹੈ, ਦੇਖਿਓ ਮਾੜਾ ਜਿਹਾ।
16।
16, 16 16 32 ਹੈ ਨਾ?
ਹਾਂਜੀ। ਹਾਂਜੀ।
ਆਪਾਂ ਐਕਸਟਰਾ 4 ਇੰਚ, 4 ਇੰਚ। ਕਿਰਤ ਸਾਡਾ ਗਿਰ ਗਿਆ।
ਬੋਤਲ ਦੇ ਉੱਪਰ ਚੜ ਗਿਆ ਨਾ।
ਆਏ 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 ਆਏ।
ਛੱਡ ਦੋ ਮੰਮਾ।
ਚੱਲ ਫੜੋ ਇਹਨੂੰ, ਫੜੋ, ਚੁੱਪ ਖਾਓ।
ਬਾਜੂ ਦੀ ਲੰਬਾਈ ਆਪਣੀ 16 ਹੈ।
ਡਿੱਗਿਆ ਵੀ ਕਿਹੜਾ ਜ਼ੋਰ ਆ, ਮਾੜਾ ਜਿਹਾ ਡਿੱਗ ਤੇ ਜਦੀ ਇੰਨਾ ਜ਼ਿਆਦਾ ਰੋਂਦਾ ਹੈ। ਆਪਾਂ 4 ਇੰਚ ਦੋ ਪੱਲੇ 36 ਕੱਟ ਦੋ, ਫਿਰ ਉਹ ਪੱਲੇ ਛੋਟੇ ਕਰ ਲਾਂਗੇ ਨਾ, ਬਾਜੂ ਦੀ ਲੈਂਥ ਪੂਰੀ ਆ ਜਾਏਗੀ ਸਾਈਡ ਤੋਂ।
36। ਠੀਕ ਹੈ ਜੀ।
ਹੁਣ ਅਸੀਂ ਤੁਹਾਨੂੰ ਦਿਖਾਉਂਦੇ ਬਾਹਾਂ ਦੀ ਕਟਿੰਗ। ਥੋੜ੍ਹੀ ਜਿਹੀ ਬ੍ਰੇਕ ਲੈ ਲਈ ਸੀ, ਕਿਰਤ ਆਪਣਾ ਗਿਰ ਗਿਆ ਸੀ, ਉਹਨੂੰ ਚੁੱਪ ਕਰਾਇਆ ਇਸ ਕਰਕੇ।
ਠੀਕ ਹੈ ਜੀ। ਇਹ ਆਪਾਂ ਬਾਹਾਂ ਰੱਖਣੀਆਂ ਨੇ ਖੁੱਲੀਆਂ ਥੋੜ੍ਹੀਆਂ ਜਿਹੀਆਂ, ਪਾਕਿਸਤਾਨੀ ਬਾਹਾਂ ਰੱਖਣੀਆਂ ਜੀ ਆਪਾਂ।
ਇਹ ਹੁਣ ਖੁੱਲੀਆਂ ਰੱਖਣੀਆਂ ਨੇ,
ਇਹ ਕਿੰਨੀ ਕੁ ਚੌੜਾਈ ਰੱਖੀ ਆਪਾਂ ਇਹਦੀ?
10 ਇੰਚ, 10 ਇੰਚ ਮੋਢਾ ਨਾ।
ਠੀਕ ਹੈ ਜੀ।
ਆਹ ਬਸ ਕੱਟ ਦੋ ਹੁਣ, ਫਿਰ ਬਾਹਾਂ ਦੀ ਕਟਿੰਗ ਦਿਖਾਉਂਦੇ ਆ।
ਇਹ 10 ਇੰਚ ਮਿਣ ਕੇ ਪਹਿਲਾਂ ਕੱਟ ਲਈਏ ਆਪਾਂ।
10 ਇੰਚ ਹੀ ਹੈ, ਵੱਧ ਹੀ 10 ਤੋਂ, ਮੈਨੂੰ ਦੀ ਵੈਸੇ ਲੋੜ ਨਹੀਂ, 10 ਤੋਂ ਵੱਧ ਹੀ ਹੋਊਗਾ।
ਅੱਛਾ ਜੀ, 11 ਹੀ।
ਹਾਂ
ਠੀਕ ਹੈ ਜੀ।
ਹਾਂ, ਕਰ ਦੋ ਕਟਿੰਗ ਇਹਦੀ। ਨਿਸ਼ਾਨੀਆਂ ਆਪਾਂ ਲਾਤੀਆਂ ਸਨ ਸਿਮਰਨ ਨੂੰ, ਹੁਣ ਸਿਮਰਨ ਇਹਦੀ ਸਿਰਫ ਕਟਿੰਗ ਹੀ ਕਰੇਗੀ।
ਇਹ ਕਟਿੰਗ ਕਰ ਰਹੇ ਆਪਾਂ ਬਾਹਾਂ ਦੀ।
ਇਹ ਤੁਹਾਡਾ ਬੰਦ ਦਿਖਾ ਦਈਏ ਬਾਜੂ ਕਟਿੰਗ ਸੌਖੇ ਜਿਹੇ ਤਰੀਕੇ ਨਾਲ। ਨਿਸ਼ਾਨੀਆਂ ਦੇਖ ਲਓ, ਇੱਦਾਂ ਲਗਾਈਆਂ ਅਸੀਂ।
ਠੀਕ ਹੈ। ਆਹ ਕਰਨੀ ਕਿ ਆਹ ਕਰਨੀ?
ਤੁਸੀਂ ਆਪਣੇ ਵਾਲੇ ਪਾਸੇ ਨੂੰ ਘੁਮਾ ਲਓ, ਪਹਿਲਾਂ ਬਾਹਰਲੀ ਕਰੋ ਕਟਿੰਗ।
ਠੀਕ ਹੈ ਜੀ।
ਜੀ ਹੁਣ ਮੈਂ ਜਾਣੀ ਛੱਡਣ, ਬਸ ਥੋੜ੍ਹਾ ਜਿਹਾ ਕੰਮ ਰਹਿ ਗਿਆ। ਸਿਰੇ ਤੋਂ ਸਿਰੇ ਲੈ ਜਾਓ। ਸਿਮਰ ਨੂੰ ਕੈਂਚੀ ਥੋੜ੍ਹੀ ਜਿਹੀ ਘੱਟ ਚਲਾਉਣੀ ਆਉਂਦੀ ਏ। ਇੱਥੇ ਕੱਟ ਲਗਾ ਦਿਓ।
ਠੀਕ ਹੈ ਜੀ।
ਆਪਾਂ ਜੇ ਖੋਲ੍ਹਣ ਵਾਲਾ ਰਹਿੰਦਾ ਮੂੰਹ, ਇਹ ਮੈਂ ਬਾਅਦ ਚ ਖੋਲ੍ਹਦੀ ਹਾਂ।
ਠੀਕ ਹੈ ਜੀ।
ਆਹ ਦੋ ਪਰਦੇ ਚੱਕੋ, ਇੱਥੋਂ ਆਹ ਕਾਟ ਪਾ ਦਿਓ।
ਦੋ ਪੱਲੇ, ਇਹ ਦੋ ਪੱਲੇ ਚੱਕ ਕੇ ਆਪਾਂ
ਫਰੰਟ ਕਾਟ ਹੋਊਗੀ ਆਪਣੇ ਬਾਜੂ ਦੀ।
ਮੋਢਿਆਂ ਦੀ।
ਹਾਂਜੀ, ਮੋਢਿਆਂ ਦੇ ਨਹੀਂ, ਬਾਜੂ ਦੀ ਅਗਲੀ ਫਰੰਟ ਕਾਟ।
ਠੀਕ ਹੈ ਜੀ।
ਦੋ ਹੀ ਚੱਕਣੇ ਨੇ, ਸਾਰੇ ਨਾ ਚੱਕੀ ਜਾਈ। ਆਹ ਉੱਪਰਲੇ ਦੋ ਚੱਕੋ। ਆਹ ਹੋ ਗਈ ਆਪਣੀ ਫਰੰਟ ਕਾਟ। ਇਹ ਹੋ ਗਈ ਆਪਣੀ ਬਾਜੂ ਦੀ ਕਟਿੰਗ। ਇਹ ਜਿਹੜਾ ਆਪਾਂ 2 ਇੰਚ ਫੋਲਡ ਕਰਨਾ ਸੀ, ਨੀਚੇ ਰੱਖ ਲਿਆ ਸੀ।
ਐਕਸਟਰਾ ਪਹਿਲਾਂ ਹੀ ਰੱਖ ਲਿਆ ਸੀ ਇਹਨਾਂ ਨੇ।
ਹਾਂ, ਆਪਣੀ ਹੋ ਗਈ ਬਾਜੂ ਦੀ ਕਟਿੰਗ।
ਠੀਕ ਹੈ ਜੀ।
ਚਲੋ, ਇਹ ਸਾਡਾ ਅੱਜ ਦਾ ਵਲੋਗ, ਤੇ ਅੱਗੋਂ ਤੁਹਾਨੂੰ ਅਸੀਂ ਵਲੋਗ ਪਾਵਾਂਗੇ ਹੋਰ ਕਿਸੇ ਚੀਜ਼ ਦਾ, ਕਟਿੰਗ ਦਾ ਜਾਂ ਫਰਸ਼ੀ ਸਲਵਾਰ ਦੀ ਮੰਗ ਰੱਖੀ ਕਈ ਬੀਬੀਆਂ ਨੇ ਕਿ ਤੁਸੀਂ ਸਾਨੂੰ ਫਰਸ਼ੀ ਸਲਵਾਰ ਦੀ ਕਟਿੰਗ ਪਾਓ, ਫਿਰ ਤੁਹਾਨੂੰ ਅਸੀਂ ਫਰਸ਼ੀ ਸਲਵਾਰ ਦੀ ਜ਼ਰੂਰ ਦਿਖਾਵਾਂਗੇ। ਅੱਜ ਤੁਹਾਨੂੰ ਸ਼ਰਟ ਦੀ, ਪਿਛਲੀ ਆਪਾਂ ਸਿੰਪਲ ਸਲਵਾਰ 2.5 ਮੀਟਰ ਦੀ ਕਟਿੰਗ ਦਿਖਾਈ ਸੀ। ਚਲੋ ਜੀ, ਹੁਣ ਅਸੀਂ ਤੁਹਾਨੂੰ ਮਿਲਦੇ ਹਾਂ ਅਗਲੇ ਵਲੋਗ ਦੇ ਨਾਲ, ਤੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।